ਓਏ ਹੋਏ, ਅੰਦਰ ਆ ਗਈ ਝੰਬ। ਮੈਂ ਤਾਂ ਬਾਲਕਨੀ ਧੋਣ ਲੱਗੀ ਸੀ ਤੇ ਇੱਕਦਮ, ਓ ਮਾਈ ਗੌਡ, ਹਾਏ ਰੱਬਾ, ਇੰਨਾ ਤੇਜ਼ ਮੀਂਹ, ਤੁਹਾਡਾ ਭਲਾ ਹੋ ਜੇ। ਅੰਦਰ ਪਾਣੀ ਆ ਗਿਆ ਜੇ ਪਾਣੀ। ਮੇਰੇ ਤੇ ਟੂਟੀ ਵੀ ਚੱਲਦੀ ਬਾਹਰਲੀ, ਹੁਣ ਮੈਂ ਕੀ ਕਰਾਂ, ਕਿਵੇਂ?
ਬੰਦ ਕਰ, ਉਹ ਦੂਜਾ ਟੈਂਕੀ ਵੇਹਲੀ ਕਰ ਦੇਣੀ ਉਹਨੇ।
ਤੇ ਫਿਰ ਮੈਂ ਕਿਵੇਂ ਜਾਵਾਂ? ਮੈਂ ਤਾਂ ਭਿੱਜ
ਤੌਲੀਆ ਲੈ ਲੈਣਾ ਤੇ।
ਤੌਲੀਆ ਤਾਂ 2 ਦਿਨ ਨਹੀਂ ਸੁੱਕਣਾ ਜਿੰਨਾ ਮੀਂਹ ਆ। ਉਹ ਫੱਟੀ ਜੀ ਸਿਰ ਤੇ। ਓ ਮਾਈ ਗੌਡ।
ਹਾਂਜੀ ਮੈਮ, ਇਹ ਕੀ ਕਰੀ ਜਾਂਦੇ?
ਕਰਨਾ ਕੀ ਸੀਗਾ, ਕੱਲ ਮੈਂ ਕੱਪੜੇ ਸੁੱਕਣੇ ਪਾ ਕੇ ਗਈ ਤੇ ਕੱਲ ਸ਼ਾਮੀ ਮੈਂ ਜਗਸੀਰ ਨੂੰ ਕਿਹਾ ਕੱਪੜੇ ਲਾਹ ਲਿਆ ਤੇ ਮੇਰੀਆਂ ਚੁੰਨੀਆਂ ਉੱਤੇ ਹੀ ਛੱਡ ਗਿਆ ਤੇ ਉੱਡ ਕੇ ਸਾਰੀਆਂ ਇਧਰ ਪਾਣੀ।
ਹਾਂਜੀ, ਕਿੰਨਾ ਗੰਦਾ ਹੋ ਗਿਆ ਪਾਣੀ।
ਵਿਚਾਰੀਆਂ ਚੁੰਨੀਆਂ ਦਾ ਤਾਂ ਬੁਰਾ ਹਾਲ ਹੋ ਗਿਆ।
ਸਹੀ ਗੱਲ ਆ।
ਹੁਣ ਮੈਂ ਉੱਪਰ ਆਈ ਸੀ, ਅਸੀਂ ਵੀਡੀਓ ਬਣਾਉਣ ਆਏ ਸੀ। ਹਾਂਜੀ। ਤੇ ਜੇ ਵੇਖੀਆਂ ਤੇ ਮੈਂ ਕਿਹਾ ਚੱਲ ਹੁਣ ਹੰਗਾਲ ਕੇ ਲੈ ਜਾਂਦੀ ਥੱਲੇ।
ਹਾਂਜੀ, ਸਹੀ ਗੱਲ ਆ। ਜੰਗਾਲ ਦੇ ਦਾਗ ਤਾਂ ਨਹੀਂ ਲੱਥਣਗੇ ਹਨਾ?
ਜੰਗਾਲ ਦੇ ਤਾਂ ਮੁਸ਼ਕਲ ਹੀ ਆ। ਜਿੰਨੇ ਵਾਰੀ ਵੀ ਧੋਤੀ, ਪਾਣੀ ਗੰਦਾ ਹੀ ਆਉਂਦਾ ਪਿਆ।
ਹਾਂਜੀ, ਇਹਦਾ ਮੈਨੂੰ ਲੱਗਦਾ ਜਿਵੇਂ ਤੁੰਦ ਜੇ ਚ ਨਹੀਂ ਵੜ ਜਾਂਦਾ, ਤੁੰਦ ਮੈਲ ਪੈ ਜਾਂਦੀ, ਉਵੇਂ ਨਾ ਹੋ ਗਿਆ ਹੋਵੇ ਜੰਗਾਲ। ਚੁੰਨੀ ਤਾਂ ਐਡੀ ਸੋਹਣੀ ਸੀ ਆਹ ਵਾਲੀ ਹਨਾ? ਬੜੀ ਸੋਹਣੀ ਚੁੰਨੀ ਸੀ। ਨਜ਼ਰ ਲੱਗ ਗਈ ਵਿਚਾਰੀ ਨੂੰ।
ਚੱਲ ਕੋਈ ਨਹੀਂ।
ਅੱਜ ਤੁਹਾਡਾ ਵੀ ਸੂਟ ਬਹੁਤ ਸੋਹਣਾ ਸੀ, ਬੜਾ ਪਿਆਰਾ ਲੱਗਦਾ ਪਿਆ ਪਾਇਆ।
ਪੂਰੀ ਲੁੱਕ ਵਿਖਾ ਰਹੀ ਹੈ।
ਹਾਂਜੀ।
ਵੀਡੀਓ ਬਣਾਉਣੀ ਸੀ, ਇਸ ਕਰਕੇ ਪਾਇਆ ਸੀਗਾ।
ਹਾਂਜੀ, ਸੂਟ ਤਾਂ ਬਹੁਤ ਸੋਹਣਾ ਹੈ, ਦੁਪੱਟਾ ਵੀ ਬਹੁਤ ਸੋਹਣਾ ਹੈ। ਇਹ ਤੁਸੀਂ ਕਿੱਥੋਂ ਲਿਆ ਸੀ ਸੂਟ?
ਇਹ ਮੱਲਾਂ ਵਾਲਿਓਂ।
ਮੱਲਾਂ ਵਾਲਿਓਂ?
ਨੀਟੇ ਦੀ ਹੱਟੀ, ਨੀਟੇ ਦੀ ਹੱਟੀ।
ਤੁਹਾਨੂੰ ਮੱਲਾਂ ਵਾਲੇ ਇੰਨੇ ਸੋਹਣੇ ਸੂਟ ਮਿਲ ਜਾਂਦੇ, ਸਾਨੂੰ ਮੱਲਾਂ ਵਾਲੇ ਲੱਭਦੇ ਹੀ ਨਹੀਂ।
ਮੇਰੀ ਇੱਕੋ ਦੁਕਾਨ, ਮੈਂ ਜ਼ਿਆਦੀਆਂ ਦੁਕਾਨਾਂ ਤੇ ਜਾਂਦੀ ਨਹੀਂ, ਇੱਕ ਦੋ ਦੁਕਾਨਾਂ ਬਸ।
ਹਾਂਜੀ।
ਜਾਂ ਤੁਰੀ ਜਾਨੀ, ਤੁਰੀ ਜਾਨੀ, ਲੈ ਕੇ ਤੁਰੀ ਆਉਣੀ ਬਸ।
ਸਹੀ ਗੱਲ ਆ। ਪਰ
ਇੱਕ ਦਿਨ ਗਈ ਸੀ ਬਸ ਇੱਕ ਸਿਰਫ ਗਰਮੀਆਂ ਦੀ ਸਟਾਰਟਿੰਗ 'ਚ, ਤੇ ਹੁਣ ਪਾਓ ਬਦਲ ਬਦਲ ਕੇ।
ਹਾਂਜੀ, ਸਹੀ ਗੱਲ ਆ। ਇੱਕੋ ਦਿਨ ਚ ਹੀ ਕਸਰ ਕੱਢਤੀ ਹੈ ਨਾ ਸੂਟਾਂ ਦੀ।
ਇੱਕੇ ਦਿਨ ਹੀ ਲਏ ਸੀ, ਫਿਰ ਮੈਂ ਪਤਾ ਨਹੀਂ ਹੁਣ ਬਾਜ਼ਾਰ 'ਚ ਵਾਰ-ਵਾਰ ਜਾਣਾ ਪਸੰਦ ਜਿਹਾ ਨਹੀਂ ਰਹਿ ਗਿਆ।
ਹਾਂਜੀ, ਸਹੀ ਗੱਲ ਆ। ਮੌਸਮ ਵੇਖੋ ਕਿੰਨਾ ਸੋਹਣਾ।
ਮੀਂਹ ਨੇ ਕਸਰਾਂ, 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 ਕਸਰਾਂ ਦੀਆਂ ਵੀ ਕਸਰਾਂ ਕੱਢਤੀਆਂ।
ਸਹੀ ਗੱਲ ਆ।
ਸਵੇਰ ਦਾ ਪੈਂਦਾ ਪਿਆ ਹੈ। ਹਾਂਜੀ। ਅਜੇ ਵੀ ਪਈ ਜਾਂਦਾ ਹਿਸਾਬ ਨਾਲ।
ਸਹੀ ਗੱਲ।
ਪਾਣੀ ਵੇਖ ਕਿੰਨਾ ਖੜ ਗਿਆ ਹੋਵੇ।
ਹਾਂਜੀ।
ਟੋਬੇ ਹੀ ਟੋਬੇ ਬਣ ਗਏ ਚਾਰ ਚੁਫੇਰੇ।
ਸਹੀ ਗੱਲ ਆ, ਬੜਾ
ਉੱਥੇ ਘਾਹ ਐ ਉੱਗ ਪਿਆ ਵੀ ਮੈਨੂੰ ਲੱਗਦਾ ਜਿਵੇਂ ਝੋਨਾ ਉੱਗਿਆ ਹੁੰਦਾ।
ਹਾਂਜੀ, ਕਿੰਨਾ ਸੰਘਣਾ ਘਾਹ ਹਨਾ। ਇੰਨੇ ਸੰਘਣੇ ਸਾਡੇ ਸਿਰ ਤੇ ਵਾਲ ਹੋਣ।
ਸਹੀ ਗੱਲ ਆ।
ਜ਼ਿਆਦਾ ਮਜ਼ਾ ਆਏਗਾ।
ਅਮਰੂਦ ਵੀ ਵੇਖ ਕੇ ਆਈਏ, ਅਮਰੂਦ ਖਰੇ ਹੋਣੇ।
ਹਾਂਜੀ, ਸਹੀ ਗੱਲ ਏ।
ਅਮਰੂਦ ਖਾਣ ਨੂੰ ਬੜਾ ਦਿਲ ਕਰਦਾ।
ਹਾਂਜੀ, ਹੁਣ ਅਮਰੂਦਾਂ ਵਾਲਾ ਮੌਸਮ ਆ ਗਿਆ, ਇੱਕ ਜੰਮੂ ਵਾਲਾ।
ਸਹੀ ਗੱਲ ਆ।
ਜੰਮੂ ਤੇ ਪਤਾ ਹੀ ਨਹੀਂ ਹੁਣ ਲੱਭਦੇ ਹੀ ਨਹੀਂ।
ਹੁਣ ਘੱਟ ਲੱਗਦੇ ਜੰਮੂ।
ਹਾਂਜੀ।
ਪਤਾ ਨਹੀਂ ਕੀ ਗੱਲ ਆ।
ਇੱਥੇ ਨਾ ਕਿਸੇ ਘਰੋਂ ਵੀ ਅਸੀਂ ਪੁੱਛਿਆ, ਉਹਨਾਂ ਦੇ ਜੰਮੂ ਲੱਗੇ ਸੀ। ਉਹ ਕਹਿੰਦੇ ਜਦੋਂ ਸਾਰੇ ਲੈ ਗਏ ਤੇ ਕਹਿੰਦੇ ਹੁਣ ਤੁਹਾਨੂੰ ਚੇਤਾ ਆ ਗਿਆ ਜੰਮੂਆਂ ਦਾ। ਕਹਿੰਦੇ ਹੁਣ ਤਾਂ ਉੱਡ ਵੀ ਗਏ।
ਸਹੀ ਗੱਲ ਆ।
ਮੰਮੀ ਕਹਿੰਦੀ ਆਏ ਹਾਏ।
ਕਿੰਨਾ ਸੋਹਣਾ ਲੱਗਦਾ ਇੱਥੇ ਪੁੱਲ, ਹਾਏ ਵੇਖਣ ਚ ਕਿੰਨਾ ਪਿਆਰਾ।
ਸਹੀ ਗੱਲ ਆ, ਬੜਾ ਪਿਆਰਾ ਲੱਗਦਾ।
ਜਦੋਂ ਇੱਥੇ ਗੱਡੀਆਂ ਐ ਆਉਣੇ ਕਰਨੀਆਂ, ਗੱਡੀ ਤੇ ਗੱਡੀ, ਗੱਡੀ ਤੇ ਗੱਡੀ, ਉਦੋਂ ਤਾਂ ਲੁੱਕ ਹੋਰ ਵੀ, ਤੇ ਰਾਤ ਨੂੰ ਜਦੋਂ ਜਗਿਆ ਕਰੂਗਾ ਉਦੋਂ ਲੁੱਕ ਹੋਰ ਵੀ ਘੈਂਟ
ਹੋਰ ਵੀ ਘੈਂਟ ਆਇਆ ਕਰੂਗੀ, ਸਹੀ ਗੱਲ ਆ।
ਲੋਕੇਸ਼ਨ ਆਪਣੀ ਬੜੀ ਘੈਂਟ ਬਣ ਗਈ ਹੁਣ ਨਾ।
ਬਹੁਤ।
ਪਹਿਲਾਂ ਜਦੋਂ ਇੱਥੇ ਅਪਰੂਵਡ ਹੁੰਦਾ ਪਿਆ ਸੀ ਨਾ, ਉਦੋਂ ਬੜਾ ਡਰ ਲੱਗਣਾ। ਹਾਂਜੀ। ਸਾਰੇ ਕਹਿੰਦੇ ਇੱਥੋਂ ਤੱਕ ਆ ਜਾਣਾ ਤੁਹਾਡਾ ਪੈਲਸ ਵਿੱਚ ਲੁਕ ਜਾਣਾ। ਪਹਿਲੋਂ ਐ ਲੱਗਦਾ ਹੁੰਦਾ ਹੈ ਆਪਣਾ ਪੈਲਸ ਤਾਂ ਵੀ ਨਿੱਕਾ ਜਿਹਾ ਲੱਗੂਗਾ, ਨੀਵਾਂ ਹੋ ਜਾਣਾ, ਉੱਚਾ ਹੋ ਜਾਣਾ।
ਹਾਂਜੀ।
ਹੁਣ ਥੋੜਾ ਜਿਹਾ ਦੂਰ ਰਹਿ ਗਿਆ ਤੇ ਹੁਣ ਲੋਕੇਸ਼ਨ ਦੂਰੋਂ ਵੇਖਣ 'ਚ ਹੀ ਮਜ਼ਾ ਜਿਹਾ।
ਮਜ਼ਾ ਆਉਂਦਾ, ਸਹੀ ਗੱਲ ਆ, ਨਾਲੇ ਬਣਿਆ ਬੜਾ ਸੋਹਣਾ ਹੋਇਆ ਨਾ, ਐਸ ਜੀ ਵਾਂਗੂ ਬਣਿਆ ਹੋਇਆ ਹੈ।
ਜਦੋਂ ਆਪਾਂ ਇਹਦੇ ਤੇ ਜਾਇਆ ਕਰਾਂਗੇ, ਆਪਾਂ ਨੂੰ ਵੀ ਬੜਾ ਮਜ਼ਾ
ਆਪਾਂ ਨੂੰ ਵੀ, ਆਪਾਂ ਕਵਾਂਗੇ ਉਹ ਆਪਣਾ ਪੈਲਸ ਵੇਖਦਾ, ਬੜਾ ਮਜ਼ਾ ਆਇਆ ਕਰੂਗਾ।
ਵਾਕਈ ਇੰਨਾ ਮਤਲਬ ਐ ਸੱਚੀ ਲੱਗਦਾ ਜਿਵੇਂ ਲੋਕੀ ਹਿਮਾਚਲ 'ਚ ਜਾਂਦੇ ਨਾ ਘੁੰਮਣ ਇਹਨਾਂ ਦਿਨਾਂ 'ਚ, ਜੰਮੂ 'ਚ ਕੋਈ ਜਾਂਦਾ ਉਧਰ ਚੰਡੀਗੜ੍ਹ ਵਾਲੀ ਸਾਈਡ।
ਹਾਂਜੀ।
ਆਪਣੇ ਤਾਂ ਇੱਧਰ ਉਹ ਮੌਸਮ ਇੱਧਰ ਬਣਿਆ ਪਿਆ।
ਸਹੀ ਗੱਲ ਆ, ਕਿੰਨਾ ਸੋਹਣਾ। ਅੱਜ ਸਵੇਰ ਦਾ ਇੱਕ ਮਿੰਟ ਨਹੀਂ ਮੀਂਹ ਰੁਕਿਆ ਹਨਾ।
ਵੇਖਿਆ ਸੀ ਸਵੇਰੇ ਬਾਲਕਨੀ 'ਚ ਮੇਰੇ ਤੋਂ, ਮੈਂ ਟੂਟੀ ਛੱਡਤੀ, ਬਾਲਕਨੀ ਧੋਣ ਲੱਗੀ ਸੀ ਤੇ ਵਾਪਸ ਮੈਂ ਇੱਧਰ ਆ ਗਈ ਮਾੜਾ ਜਿਹਾ ਕੀ ਲੈਣ ਕੁਛ, ਤੇ ਵਾਪਸ ਜਾਇਆ ਨਹੀਂ ਗਿਆ ਮੇਰੇ ਤੋਂ।
ਹਾਂਜੀ।
ਇੰਨਾ ਤੇਜ਼ ਇੱਕਦਮ ਹੀ।
ਮੀਂਹ।
ਤੇ ਮਸਾਂ ਟੂਟੀ ਬੰਦ ਕੀਤੀ, ਤੇਰੇ ਅੰਕਲ ਕਹਿਣ ਟੈਂਕੀ ਖਤਮ ਹੋ ਜਾਣੀ, ਬੰਦ ਕਰ ਮੈਨੂੰ ਜਿਵੇਂ ਮਰਜ਼ੀ। ਫਿਰ ਮੈਂ ਤੌਲੀਆ ਤੂਲੀਆ ਲੈ ਕੇ ਬੰਦ ਕਰਕੇ ਆਈ।
ਸਹੀ ਗੱਲ ਆ, ਵੈਸੇ ਨਹਾਉਣ ਵਾਲਾ ਮੀਂਹ ਸੀ ਹਨਾ ਅੱਜ।
ਮਜ਼ੇ ਵਾਲਾ, ਸੱਚੀ ਗੱਲ ਆ।
ਬੜਾ ਮਜ਼ਾ ਆਉਣਾ ਸੀ। ਮੀਂਹ ਇੱਕੋ ਦਮ ਉਧਰੋਂ ਜਿਵੇਂ ਧੁੰਦ ਨਹੀਂ ਪੈ ਜਾਂਦੀ ਹੁੰਦੀ ਸਿਆਲਾਂ 'ਚ, ਉਵੇਂ ਦਾ ਮੌਸਮ ਹੋ ਗਿਆ ਸੀ ਮੀਂਹ ਨਾਲ।
ਹਾਂ, ਵੇਖਿਓ ਨਾ ਨਿੱਕੇ ਨਿੱਕੀਆਂ ਧਰੇਕਾਂ ਜਿਹੀਆਂ ਕਿੰਨੀਆਂ ਪਿਆਰੀਆਂ ਲੱਗਦੀਆਂ। ਪਤਾ ਨਹੀਂ ਇਹ ਮੀਂਹ 'ਚ ਧੁੱਪ ਕੇ ਨਿੱਖਰ ਕੇ ਹੁਣ ਜ਼ਿਆਦਾ ਸ਼ੋਅ ਹੁੰਦੀਆਂ ਪਈਆਂ।
ਹਾਂਜੀ।
ਆਹ ਵਾਲੀਆਂ ਹਨਾ।
ਹਾਂਜੀ।
ਕਿੰਨੀਆਂ ਸੋਹਣੀਆਂ ਲੱਗਦੀਆਂ।
ਬੜੀਆਂ ਸੋਹਣੀਆਂ।
ਕੁਦਰਤ ਦਾ ਵੇਖ ਲੋ ਕਿੰਨੀ ਪਿਆਰੀ ਜਿਹੀ ਲੱਗਦੀ, ਚਾਰ ਚੁਫੇਰੇ ਹਰਿਆਲੀ ਹਰਿਆਲੀ। ਮੈਨੂੰ ਤਾਂ ਦੀਂਦੀ ਆਪਣੇ ਘਰ ਤੋਂ ਇਲਾਵਾ ਮੈਨੂੰ ਰੁੱਖ ਹੀ ਦਿਸੀ ਜਾਂਦੇ ਆ ਇੱਧਰ ਚਾਰ ਚੁਫੇਰੇ।
ਹਾਂਜੀ, ਰੁੱਖ।
ਮੈਨੂੰ ਲੱਗਦਾ ਜਿਹੋ ਜਿਹੀ ਲੋਕੇਸ਼ਨ 'ਚ ਆਪਾਂ ਰਹਿੰਦੇ ਪਏ ਆ, ਪਿੰਡਾਂ ਨਾਲੋਂ ਆਹ ਲੋਕੇਸ਼ਨ ਜ਼ਿਆਦਾ ਹਨਾ।
ਜ਼ਿਆਦਾ ਵਧੀਆ ਪਿੰਡਾਂ 'ਚ ਤਾਂ ਹੁਣ ਰੁੱਖ ਰਹਿ ਹੀ ਨਹੀਂ ਗਏ, ਨਾ ਕਿਸੇ ਦੇ ਘਰੇ ਨਾ ਕੁਛ ਹਨਾ।
ਘਰੇ ਲਾ ਕੇ ਕੋਈ ਰਾਜੀ ਨਹੀਂ ਵੀ ਪੱਤੇ ਡਿੱਗਣਗੇ, ਗੰਦ ਪਊਗਾ।
ਸਹੀ ਗੱਲ ਆ।
ਆਹ ਪ੍ਰੋਬਲਮ ਹੁੰਦੀ।
ਨਾਲੇ ਹੁਣ ਇੱਕ ਹੋਰ ਬੜਾ ਰੌਲਾ ਪੈਂਦਾ ਹੈ ਕਿ ਨੀਆਂ ਦਾ, ਨੀਆਂ 'ਚ ਪਾਣੀ ਵੜ ਜਾਂਦਾ, ਕਹਿ ਦਿੰਦੇ ਵੀ ਅਸੀਂ ਪੱਕੇ ਕੀਤੇ ਹੋਏ ਥਾਂ ਤੇ ਰੁੱਖ ਕਿੱਥੇ ਲਾਈਏ। ਪਰ ਵੈਸੇ ਇਹੋ ਜਿਹੀ ਹਰਿਆਲੀ 'ਚ ਰਹਿਣਾ ਚਾਹੀਦਾ, ਬੜਾ ਮਜ਼ਾ ਆਉਂਦਾ ਹੈ ਨਾ।
मैं अपने पति देव की वेट कर रही हूँ।
<laughs>
क्या हुआ?
आपका पति देव कहाँ है?
वो गया है मेरे लिए मोगे से मच्छी लेने। मैं मच्छी खाती हूँ।
मच्छी खाते हैं।
यस, मैं नॉन वेजिटेरियन अभी अभी हुई हूँ।
अच्छा, अभी अभी हुए हैं।
जी।
वो बुलेट जा रहा है। सच में बुलेट सीखना। ਬੁਲੇਟ। ਦੁਕ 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 ਦੁਕ।
ਬੁਲੇਟ, ਬੁਲੇਟ ਨਹੀਂ ਹੁੰਦਾ। ਬੁਲੇਟ ਤਾਂ ਦੂਸਰਾ।
ਇੱਕ ਗੱਲ ਦੱਸਾਂ, ਇੱਕ ਗੱਲ ਦੱਸਾਂ? ਕੱਲ ਮੇਰੇ ਤੋਂ ਬੁਲੇਟ ਸਟਾਰਟ ਨਹੀਂ ਹੋਇਆ।
ਮੈਨੂੰ ਪਤਾ ਹੀ ਸੀ।
ਦੋ ਤਿੰਨ ਕਿੱਕਾਂ ਮਾਰੀਆਂ ਮੈਂ।
अच्छी बात है।
ਡੈਡੀ ਕਹਿੰਦੇ ਹੁੰਦੇ ਕੋਈ, ਆਹ ਸੱਚ ਸਕੂਟਰ 'ਚ ਵੀ ਪ੍ਰੋਬਲਮ ਆਈ ਆ, ਨਵੀਂ ਸਕੂਟਰੀ 'ਚ।
What?
ਉਹ ਬ੍ਰੇਕ ਮਾਰਨ ਲੱਗੀ ਚੀਕਾਂ ਕੱਢਦੀ ਆ।
ਓ ਮਾਈ ਗੌਡ, ਇੱਥੇ ਪ੍ਰੋਬਲਮ।
ਇੱਥੇ ਆਉਂਦੀ ਪ੍ਰੋਬਲਮ।
ਹਾਂ। ਕਿੰਨੀ ਸਲੋ ਸੀ ਕਾਰ ਫਿਰ ਵੀ, ਹੈ ਨਾ?
ਹਾਂ, ਜੇ ਫਾਸਟ ਹੁੰਦੀ, ਜੇ ਫਾਸਟ ਹੁੰਦੀ, ਉਹ ਇਹਨੇ ਸੱਤ ਸੱਤ ਪਲਟੀਆਂ ਖਾਣੀਆਂ ਸੀ।
ਫਿਰ ਬੈਲੈਂਸ ਖੋ ਜਾਣਾ ਸੀਗਾ। ਪਤਾ ਨਹੀਂ ਇਹ ਸੜਕ ਇੱਥੇ ਆ ਕੇ ਛੋਟੀ ਹੋ ਜਾਂਦੀ ਹੈ ਨਾ।
ਛੋਟੀ ਹੋ ਜਾਂਦੀ ਆ, ਮੈਨੂੰ ਵੀ ਬੜੀ ਵਾਰੀ ਭੁਲੇਖਾ ਪਿਆ। ਜੇ ਇੱਥੇ ਤਾਂ ਆਪਾਂ ਜਾਣਦੇ ਰਹਿੰਦੇ ਆ, ਆਪਾਂ ਨੂੰ ਤਾਂ ਪਤਾ।
ਮੇਰਾ ਤਾਂ ਵੇਖ ਕੇ ਦਿਲ ਧੜਕ ਗਿਆ।
ਆਪਣੇ ਲਾਈਵ ਐਕਸੀਡੈਂਟ ਹੋਣਾ ਸੀਗਾ, ਹੁਣ ਵੀਡੀਓ ਬਣਦੀ ਚ।
ਵਾਹਿਗੁਰੂ ਕਹਿ, ਕਿਸੇ ਦਾ ਮਾਂ ਦਾ ਪੁੱਤ ਕੋਈ ਕਿਸੇ
ਸਹੀ ਬਾਤ ਆ।
ਮਾਂ ਵੇਟ ਕਰਦੀ, ਵਾਹਿਗੁਰੂ।
ਕੀ ਪਤਾ ਮਾਂ ਨਾ ਲਈ ਹੋਵੇ।
ਇੱਥੇ ਜਿਹੜੇ ਦੋ ਐਕਸੀਡੈਂਟ ਹੋਏ ਸੀ ਕਿ ਤਿੰਨ ਇੱਥੇ?
ਇਹ ਇੱਕ ਨਾ ਨਾ, ਤੁਹਾਨੂੰ ਦੱਸਦਾ ਮੈਂ।
ਲਗਾਤਾਰ। ਦੋ ਤਿੰਨ ਮੋਟਰਸਾਈਕਲਾਂ ਦੇ, ਦੋ ਤਿੰਨ
ਇੱਕ ਗੱਡੀ ਯਾਦ ਆ ਜਦੋਂ ਆਪਣੇ ਇੱਥੇ
ਤੇ ਇੱਥੇ ਦਿਖਾ ਰਹੇ ਤੁਹਾਨੂੰ ਜਗਸੀਰ ਤੇ ਜਗਸੀਰ ਦੇ ਪਾਪਾ ਗਏ ਸੀਗੇ ਮੋਗੇ, ਯੂਵੀ ਸ਼ੀਟਸ ਲੈਣ ਗਏ ਸੀਗੇ, ਕਾਊਂਟਰ ਵਾਸਤੇ ਲੈਣ ਗਏ ਸੀ, ਕੁਛ ਆਫਿਸ ਤਿਆਰ ਕਰਵਾਉਣਾ ਇਹਨਾਂ ਨੇ, ਉਹਦੇ ਵਾਸਤੇ ਲੈਣ ਗਏ ਸੀ। ਤੇ ਮੈਂ ਮਤਲਬ ਮੈਨੂੰ ਨਹੀਂ ਸੀ ਅੰਦਾਜ਼ਾ, ਇਹ ਰੂਮ ਦੀ ਦੀਵਾਰ ਨਾਪ ਕੇ ਲੈ ਕੇ ਗਏ ਸੀ, ਕਹਿੰਦੇ ਇੱਕ ਰੂਮ ਦੀ ਵੀ ਲੈ ਕੇ ਆਉਣਾ ਹੈ। ਤੇ ਇਹ ਮੈਨੂੰ ਦਿਖਾ ਰਹੇ ਸੀਗੇ ਕਾਊਂਟਰ ਵਾਸਤੇ ਕਿਹੜੀ ਸ਼ੀਟ ਸੋਹਣੀ ਲੱਗਦੀ ਆ, ਦਫ਼ਤਰ ਵਾਸਤੇ, ਕਿਉਂਕਿ ਹਰ ਇੱਕ ਕੰਮ ਅਸੀਂ ਇੱਕ ਦੂਜੇ ਦੀ ਸਲਾਹ ਤੋਂ ਬਿਨਾਂ ਨਹੀਂ ਕਰਦੇ, ਹਰ ਇੱਕ ਨਿੱਕੀ ਤੋਂ ਨਿੱਕੀ ਚੀਜ਼ ਇੱਕ ਦੂਜੇ ਨਾਲ ਸਲਾਹ ਕਰਦੇ ਆ। ਤੇ ਇੱਥੇ ਅਸੀਂ ਸਿਲੈਕਟ ਕਰ ਰਹੇ ਸੀ, ਜਗਸੀਰ, ਮੈਂ ਤੇ ਉਹਦੇ ਪਾਪਾ, ਤਿੰਨੇ ਜਾਣੇ। ਮੈਂ ਵੀਡੀਓ ਕਾਲ ਤੇ ਸੀ ਤੇ ਬਹੁਤ ਸੋਹਣੀਆਂ ਸੋਹਣੀਆਂ ਸ਼ੀਟ ਸੀ ਤੇ ਮੈਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਲਵਾਂ। ਕਿਤੇ ਤੁਸੀਂ ਵੀ ਕਮਰਾ ਤਿਆਰ ਕਰਾਉਣਾ ਹੋਵੇ ਜਾਂ ਦਫ਼ਤਰ ਜਾਂ ਕੁਛ ਵੀ, ਤੇ ਤੁਸੀਂ ਵੀ ਇੰਨੀਆਂ ਸੋਹਣੀਆਂ ਸੋਹਣੀਆਂ ਲਗਾ ਕੇ ਤਿਆਰ ਕਰ ਸਕਦੇ। ਕਿਹੜੇ ਕਿਹੜੇ ਕਲਰ ਸਿਲੈਕਟ ਕੀਤੇ, ਉਹ ਘਰੇ ਜਦੋਂ ਆਏ ਤੁਹਾਨੂੰ ਮੈਂ ਦਿਖਾ ਦੂੰਗੀ। ਤੇ ਜਦੋਂ ਘਰੇ ਆਏ ਤੇ ਅਸੀਂ ਛੋਟਾ ਜਿਹਾ ਕੀਤਾ ਪ੍ਰੈਂਕ, ਉਹ ਅੱਗੇ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕੀਤਾ, ਤੁਸੀਂ ਵੇਖਿਓ ਤੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਾ। ਮਤਲਬ ਅਸੀਂ ਪ੍ਰੈਂਕ ਕਰਦੇ ਨਹੀਂ, ਪਹਿਲੀ ਵਾਰੀ ਕੀਤਾ ਹੈ। ਥੋੜ੍ਹਾ ਜਿਹਾ ਸਾਡੇ ਵਿੱਚ ਵਿੱਚ ਹਾਸਾ ਆ ਰਿਹਾ ਸੀ, ਮੇਰੇ ਤੇ ਜਗਸੀਰ ਦੀ ਪਹਿਲੋਂ ਗੱਲ ਹੋ ਚੁੱਕੀ ਸੀ, ਜਗਸੀਰ ਨੂੰ ਪਤਾ ਸੀ, ਜਗਸੀਰ ਹੱਸ ਰਿਹਾ ਸੀ ਤੇ ਉਹ ਕੀਤਾ ਸੀ ਪ੍ਰੈਂਕ। ਤੇ ਤੁਸੀਂ ਉਹ ਸਾਡੀ ਪ੍ਰੈਂਕ ਵਾਲੀ ਇਹਦੇ ਨਾਲ ਹੀ ਅਟੈਚ ਕੀਤੀ ਮੈਂ ਵੀਡੀਓ, ਤੇ ਦੇਖਿਓ ਤੁਸੀਂ, ਅਸੀਂ ਕੀਤਾ ਇੰਜੋਏ। ਤੇ ਬਹੁਤ ਹੀ ਪਿਆਰੀਆਂ ਪਿਆਰੀਆਂ ਸ਼ੀਟਾਂ, ਤੁਸੀਂ ਵੀ ਜਾਓ ਤੇ ਪਰਚੇਸ ਕਰੋ। ਤੇ ਇਹਨਾਂ ਕੋਲ ਬਹੁਤ ਸਾਰੀਆਂ, ਬਹੁਤ ਹੀ ਜ਼ਿਆਦਾ ਵੈਰਾਈਟੀ 'ਚ ਯੂਵੀ ਸ਼ੀਟਾਂ, ਪੀਵੀਸੀ, ਇਹ ਜੋ ਵੀ ਹੁੰਦਾ, ਟੈਕਸਚਰ ਵਾਲੀਆਂ, ਪਲੇਨ, ਹਰੇਕ ਤਰ੍ਹਾਂ ਦੀਆਂ ਇਹਨਾਂ ਕੋਲ ਸ਼ੀਟਾਂ ਮਿਲ ਜਾਂਦੀਆਂ। ਤੇ ਅਸੀਂ ਪਹਿਲਾਂ ਵੀ ਜਦੋਂ ਮੰਮਾ ਉਹਨਾਂ ਨੇ ਘਰ ਤਿਆਰ ਕਰਵਾਇਆ ਸੀ, ਸਾਰੀਆਂ ਸ਼ੀਟਸ ਇੱਥੋਂ ਹੀ ਅਸੀਂ ਪਰਚੇਸ ਕੀਤੀਆਂ ਸੀ ਤੇ ਹੁਣ ਵੀ ਅਸੀਂ ਆਪਣੇ ਘਰ ਵਾਸਤੇ ਵੀ ਇੱਥੋਂ ਹੀ ਪਰਚੇਸ ਕਰ ਰਹੇ ਹਾਂ। ਤੇ ਬਹੁਤ ਹੀ ਜੈਨੂਅਨ ਰੇਟ ਹੁੰਦਾ ਤੇ ਬਹੁਤ ਹੀ ਵਧੀਆ। ਤੇ ਅੱਗੇ ਵੇਖਿਓ ਸਾਡਾ ਛੋਟਾ ਜਿਹਾ ਪ੍ਰੈਂਕ। ਆਹ ਕੀ ਲੈ ਆਂਦਾ ਜੇ? ਹੈਂ? ਇਹ ਗੱਲ ਜੀ ਨਹੀਂ ਬਣੀ ਇਹਦੀ। ਗੱਲ ਜੀ ਨਹੀਂ ਬਣੀ। ਇੱਧਰ ਵੇਖੋ, ਜਿਵੇਂ ਉਹ ਕਲਰ ਹੋਰ ਆ, ਕਲਰ ਹੋਰ ਆ, ਉਹ ਵੀ ਪ੍ਰਿੰਟ ਆ, ਇਹ ਵੀ ਪ੍ਰਿੰਟ ਆ, ਅੱਡ ਅੱਡ ਦੇ ਪ੍ਰਿੰਟ ਜੇ ਆ ਜਾਣੇ।
ਨਹੀਂ, ਇਹ ਸਾਰੀ ਲੱਗੀ।
ਜਾਂ ਤਾਂ ਉਹਦੇ ਉਸ ਕਲਰ 'ਚ ਪਲੇਨ ਹੋਵੇ ਤੇ ਜਾਂ ਇੱਧਰ ਕੋਈ ਹੋਰ। ਹਨਾ ਜੱਗੇ?
ਸਹੀ ਹੈ।
ਹੁਣ ਕੱਲ ਆਪ ਤਾਂ ਵੇਖ ਕੇ ਲਿਆ ਤੁਸੀਂ, ਤੁਹਾਨੂੰ ਕੋਈ ਚੀਜ਼ ਪਸੰਦ ਵੀ ਆਉਂਦੀ ਕਿ ਨਹੀਂ?
ਮੈਂ ਤੈਨੂੰ ਇਹ ਕਿਹਾ ਸੀ ਰਹਿਣ ਦੋ।
ਨਹੀਂ, ਰਹਿਣ ਦੋ, ਇੱਥੇ ਤੁਹਾਨੂੰ ਆਪ ਪਸੰਦ
ਨਹੀਂ, ਇਹ ਦੂਜਾ।
ਤੇ ਡੈਡੀ ਕਹਿੰਦਾ ਵੀ ਮੈਂ ਕਿਹਾ ਚੱਲ ਸੋਹਣਾ ਹੋਊਗਾ, ਉਹਦਾ ਟੈਕਸਚਰ ਜਿਹਾ ਸ਼ੋ ਹੁੰਦਾ ਪਿਆ ਸੀ।
ਟੈਕਸਚਰ ਤਾਂ ਹੁੰਦਾ ਹੀ, ਹੁਣ ਤੁਸੀਂ ਉਦੋਂ ਵੇਖਣਾ ਸੀ, ਹੁਣ ਇਹ ਕਿਹੜਾ ਸੂਟ ਹੈ ਜਿਹੜਾ ਬਦਲੀ ਜੂਗਾ?
ਲੈ ਬਦਲਣ ਨੂੰ ਕੀ, ਬਦਲੇ
ਤੁਹਾਨੂੰ ਨਹੀਂ ਪਸੰਦ ਆ ਸਕਦਾ।
ਇਹ ਥੱਲੇ ਲਾ ਦੇਣੇ, ਫਿਰ ਨਹੀਂ ਬਦਲਣਾ ਨਾ ਸਹੀ।
ਥੱਲੇ ਸਗੋਂ ਜੱਚਦਾ ਪਿਆ, ਇੱਥੇ ਨਹੀਂ ਸਗੋਂ ਜੱਚਦਾ ਪਿਆ।
ਇੱਥੇ ਕੀ ਲਾਵਾਂਗੇ ਮੁੜ ਕੇ?
ਤੁਹਾਡੇ ਆਦਤ ਹੀ ਪੈ ਗਈ ਤੁਹਾਨੂੰ ਚੀਜ਼ ਬਦਲਣ ਦੀ ਹਰ ਵਾਰੀ।
ਬਦਲਣ ਦੀ ਤੁਹਾਨੂੰ ਕੋਈ ਚੀਜ਼ ਪਸੰਦ ਹੀ ਨਹੀਂ ਆਉਂਦੀ ਤੇ ਤੁਸੀਂ ਸੂਟਾਂ ਨੂੰ ਹਰੇਕ ਚੀਜ਼ ਨੂੰ ਬਦਲਣ ਕਰਦੇ।
ਕੋਈ ਨਹੀਂ, ਮੈਂ ਸੂਟ ਜਦੋਂ ਲੈ ਕੇ ਆਉਣੀ, ਮੈਂ ਇੱਕ ਵਾਰੀ ਲਿਆ ਕੇ ਉਹੀ
ਪਤਾ ਨਹੀਂ ਡੈਡੀ ਨਾਲ ਜਦੋਂ ਵਿਆਹ ਕਰਾਇਆ ਸੀ, ਉਦੋਂ ਨਾ ਕਹਿ ਦੇ ਬਦਲ ਦੋ ਇਹਨੂੰ।
ਸਹੀ ਗੱਲ ਹੈ।
ਹਾਂ। ਹੋਰ ਕੀ ਹੈ?
ਇਹਦੇ ਨਾ ਪਸੰਦ ਆਇਆ ਕੋਈ।
ਆ
ਟੁੱਟ ਚੱਲੀ ਪੂਰੀ ਦਾ।
ਹੁਣ ਆਪ ਤਾਂ ਕੱਲ ਹੁਣ ਵੇਖ ਕੇ ਲਿਆ ਸਾਰਾ ਕੁਝ। ਕਮਾਲ ਹੀ ਹੈ ਤੁਹਾਡੀ।
ਚੱਲ ਥੱਲੇ ਲਾ ਲਾਂਗੇ ਯਾਰ।
ਤੁਹਾਨੂੰ ਜਦੋਂ ਉਹ ਕਲਰ ਦਿੱਤਾ ਸੀ ਗੱਦੀ ਦਾ, ਤੁਹਾਨੂੰ ਨਾਲ ਮੈਂ ਵਿਖਾਉਣ ਡਈ, ਉਹ ਬਲੂ ਆ, ਇਹ ਗ੍ਰੀਨਿਸ਼ ਟੋਨ ਦੇਣ ਡਿਆ।
ਆ ਤੁਸੀਂ ਆਪ ਤਾਂ ਉਹ ਗ੍ਰੀਨਿਸ਼ ਤੇ ਤੁਸੀਂ ਆਪ ਕਿਹਾ ਵੀ ਹਾਂ ਮੈਚ ਹੁੰਦਾ, ਵੀ ਆਪਾਂ ਟੈਕਸਚਰ ਚਾਹੀਦਾ। ਆਪ ਤਾਂ ਤੁਸੀਂ ਹੋ ਗਿਆ।
ਤੇਰੇ ਡੈਡੀ ਹਰ ਵਾਰੀ, ਹਰ ਵਾਰੀ ਜਿੱਦ ਕਰ ਜਾਂਦਾ ਮੇਰੇ ਨਾਲ, ਮੈਂ ਫੇਰ ਢਿੱਲੀ ਪੈ ਜਾਂਦੀ, ਮੈਂ ਕਹਿ ਦਿੰਦੀ ਵੀ ਚੱਲ ਕੋਈ ਨਹੀਂ, ਇਹਨੂੰ ਪਸੰਦ ਆਇਆ ਤੇ ਚੱਲ ਠੀਕ ਆ।
ਹਾਂ।
ਪਰ ਮੈਂ ਤੁਹਾਨੂੰ ਦੂਜਾ ਕਿਹਾ ਸੀ ਕਲਰ, ਜਿਹੜਾ ਥੋੜਾ ਜਿਹਾ ਗ੍ਰੇ ਜਿਹਾ ਨਹੀਂ ਸੀ, ਥੋੜਾ ਜਿਹਾ ਬਲੂਇਸ਼ ਟੋਨ ਜੀ ਨਹੀਂ ਸੀਗਾ, ਉਹ ਤੁਹਾਨੂੰ ਕਿਹਾ ਸੀ। ਤੁਸੀਂ ਦੋਵੇਂ ਪਿਓ ਪੁੱਤ ਦੂਜੇ ਪਾਸੇ ਹੋ ਗਏ।
ਚੱਲ ਰਹਿਣ ਦੇ, ਨਹੀਂ ਲਾਉਣਾ ਤੇ ਥੱਲੇ ਲਾ।
ਬੰਦਾ ਨਾਲ ਲੈ ਕਿਤੇ ਇੱਕ ਵਾਰੀ ਵੀ ਨਹੀਂ ਸੁਲਾ ਮਾਰੀ ਵੀ ਤੂੰ ਚੱਲ ਫਿਰ ਨਾਲ। ਤੇ ਜਾਂ ਮੈਨੂੰ ਦੱਸਿਆ ਹੀ ਹੁੰਦਾ ਵੀ ਕਮਰੇ ਵਾਸਤੇ ਵੀ ਲਿਆਉਣੀ ਆ, ਘਰੋਂ ਤਾਂ ਲੈਣ ਗਏ ਤੁਸੀਂ ਉਹਦੇ ਬਾਰੇ, ਉੱਥੇ ਜਾ ਕੇ ਮੈਨੂੰ ਫੋਨ ਲਾਤਾ।
ਮਿਣ ਕੇ ਤਾਂ ਲਗਾਇਆ ਕਿਉਂ ਰੱਖ ਉਹਦੇ ਤੇ ਹੁਣ।
ਆ ਥੱਲੇ ਉਹ ਟੁੱਟ ਜਾਣੀ, ਉਹ ਲੱਗਾ ਈ। ਹੁਣ ਤੇਰੇ ਡੈਡੀ ਨੇ ਬਸ ਐਂ ਕੀਤੀ ਜਾਣਾ, ਇਹਨੇ ਲਾ ਦੇਣੀ, ਇੱਥੇ ਫਿੱਟ ਕਰ ਦੇਣੀ।
ਥੱਲੇ ਲੱਗ ਜਾਣੀ ਵਧੀਆ ਉੱਥੇ।
ਉੱਥੇ ਵਧੀਆ, ਉਹਦੇ ਨਾਲ ਵੀ ਨਹੀਂ ਮੈਚ ਹੋਣੀ, ਉਹ ਵੀ ਬਲੂ ਆ। ਬਲੂ ਤੇ ਗ੍ਰੀਨ ਕਰਨਾ ਜੇ।
ਉਹ ਫਿਰ ਬਦਲ ਲਾਂਗੇ ਫਿਰ, ਹੋਰ ਕੀ।
ਨਹੀਂ ਬਦਲਣਾ ਹੁਣ, ਬਦਲੀ ਕੀ।
ਇਸੇ ਚ ਕਲਰ ਚੇਂਜ ਹੁੰਦਾ ਤੇ ਡਿਜ਼ਾਈਨ ਸੋਹਣਾ ਸਗੋਂ ਮੈਚ ਕਰ ਜਾਣਾ ਗੱਦੀ ਨਾਲ।
ਕਲਰ ਇੱਕ ਹੀ ਆ ਕਿ ਹੁਣ ਕਲਰ ਉਹਨਾਂ ਕੋਲ ਇੰਨੇ ਕਿੱਥੋਂ ਆਏ?
ਕਲਰ ਉਹ
ਇੱਕ ਕਲਰ ਦਾ ਦੱਸ, ਜਿਹੜੀ ਫੈਕਟਰੀ ਉੱਥੇ ਇੱਕ ਹੀ ਕਲਰ ਹੋਊਗਾ?
ਇਹ ਉਹੀ ਉਹਨਾਂ ਕੋਲ ਇੰਜ।
ਲੈ, ਇੱਥੇ ਵੇਖ ਲਓ, ਜੇ ਡਰਾਇੰਗ ਰੂਮ ਚ ਲੱਗਦਾ ਤੇ ਡਰਾਇੰਗ ਰੂਮ ਚ ਲਾ ਦਿਓ ਫਿਰ।
ਕੰਧਾਂ ਬੜੀਆਂ ਉੱਚੀਆਂ ਨੇ।
ਥੱਲੇ ਲਾ ਦੇਣਾ ਮੰਮੀ। ਆਪ ਸਾਹਮਣੇ ਕੰਧ ਤੇ ਲਾ ਦੇਣੀ।
ਤੇ ਅਗਲੇ ਦਾ ਮੂਡ ਹੀ ਅਪਸੈਟ ਕਰਨਾ ਹੁੰਦਾ, ਲਿਆਂਦਾ ਤਾਂ ਤੁਸੀਂ ਰੂਮ ਵਾਸਤੇ ਆ।
ਤੇ ਰੂਮ ਚ ਲਾ ਦੇ।
ਤੇ ਚੇਂਜ ਕਰ ਲੈਂਦੇ ਆ।
ਚੇਂਜ ਨਾ ਹੋਇਆ ਹੁਣ ਤੇ ਇਹ ਨਹੀਂ ਜਾਣਾ ਕਿ ਚੀਜ਼ ਇਹ ਕੰਧ ਤੇ ਗੱਡੀ ਜਾਣੀ।
ਐਵੇਂ ਤਾਂ ਨਹੀਂ ਹੁੰਦਾ ਹੁੰਦਾ ਫਿਰ। ਜੱਗੇ, ਤੈਨੂੰ ਵੀ ਪਤਾ ਕੋਈ, ਤੈਨੂੰ ਵੀ ਨੀ ਚੀਜ਼ ਪਸੰਦ ਕਰਨੀ ਆਉਂਦੀ ਕੋਈ।
ਚੀਜ਼ ਹੁਣ ਅਸੀਂ ਪਸੰਦ ਕੀਤੀ, ਤੁਹਾਡੇ ਆਉਂਦਾ ਹੀ ਕੋਈ ਨਹੀਂ ਪਸੰਦ, ਹੁਣ ਬੰਦਾ ਕਰੇ ਕੀ?
ਆਉਂਦਾ ਕਿਉਂ ਨਹੀਂ ਪਸੰਦ ਕੋਈ? ਪਸੰਦ ਕਿਉਂ ਨਹੀਂ ਆਉਂਦਾ? ਪਸੰਦ ਤਾਂ ਆਉਂਦਾ ਏ। ਤੇ ਡੈਡੀ ਨੂੰ ਪਸੰਦ ਇੱਕ ਸਿਰਫ ਮੈਨੂੰ ਹੀ ਸਹੀ ਪਸੰਦ ਕੀਤਾ, ਬਾਕੀ ਸਭ ਚੀਜ਼ਾਂ ਦੀਆਂ ਪਸੰਦ ਦੀਆਂ ਨਹੀਂ ਹੁੰਦੀਆਂ। ਯੈਸ।
ਉਹ ਵੀ ਪਛਤਾਉਂਦਾ ਹੋਣਾ ਡੈਡੀ ਹੁਣ।
ਨਹੀਂ ਜੀ, ਚਰਨੀਂ ਹੱਥ ਲਾਉਂਦਾ ਸਵੇਰੇ ਉੱਠ ਕੇ, ਕਿ ਨਹੀਂ? ਹੈਲੋ, ਕੈਸਾ ਲੱਗਾ ਪ੍ਰੈਂਕ? ਤੈਨੂੰ ਪਤਾ ਨਹੀਂ ਲੱਗਾ ਸੀ ਤੁਹਾਡੇ ਨਾਲ ਪ੍ਰੈਂਕ ਕਰਦੇ ਪਏ?
ਨਾ।
ਹਾਂ।
ਸ਼ੱਕ ਹੋਇਆ ਪਰ ਮੈਨੂੰ ਫੋਨ ਨਹੀਂ ਦਿਸਿਆ ਕਿਤੇ।
ਫੋਨ ਮੈਂ ਚਾਰਜ ਤੇ ਲਾਇਆ ਸੀਗਾ ਤੇ ਮੈਂ ਪਤਾ ਕੀ ਹੈ, ਸਰਾਣੇ ਤੇ ਰੱਖ ਕੇ ਐ ਕਰਕੇ ਥੋੜਾ ਟੇਢਾ ਜਿਹਾ ਕਰਕੇ ਨਾ, ਨਾਲ ਰਿਮੋਟ ਰੱਖਤਾ ਦੂਜਾ ਏਸੀ ਦਾ। ਮੈਂ ਕਿਹਾ ਇਹਨਾਂ ਨੂੰ ਸ਼ੱਕ ਨਾ ਹੋਊਗਾ। ਤੇ ਉਹ ਇੰਨਾ ਸੋਹਣਾ ਸਾਰੀ ਕੰਧ ਨੂੰ ਕਵਰ ਕਰਦਾ ਪਿਆ ਸੀ। ਹਜੇ ਆਪਾਂ ਵੇਖਨੇ ਆ ਵੀਡੀਓ ਕਿਵੇਂ ਆ, ਦੂਜਾ ਵਿੱਚ ਵਧੀਆ ਸ਼ੂਟ ਹੋਈ ਕਿ ਨਹੀਂ ਹੋਈ। ਮੈਂ ਉੱਤੇ ਆਈ ਨਾ ਜਦੋਂ ਲੈ ਕੇ, ਮੈਂ ਜਗਸਿਰ ਨੇ ਮੈਨੂੰ ਪੁੱਛਿਆ, ਜਗਸਿਰ ਕਹਿੰਦਾ, "ਮੰਮੀ, ਕਿਵੇਂ ਦਾ ਲੱਗਾ?" ਤੇ ਮੈਂ ਜਗਸਿਰ ਨੂੰ ਕਿਹਾ, ਮੈਂ ਕਿਹਾ, "ਜਗਸਿਰ, ਮੈਨੂੰ ਤਾਂ ਚੰਗਾ ਹੀ ਨਹੀਂ ਲੱਗਾ, ਵਧੀਆ ਹੀ ਨਹੀਂ ਲੱਗਾ।" ਤੇ ਜਗਸਿਰ ਕਹਿੰਦਾ, "ਫਿਰ ਆਪਾਂ ਬਦਲ ਲੈਨੇ ਆ।" ਤੇ ਮੈਂ ਹਾਂ ਦੂਜਾ ਨਹੀਂ ਬਦਲ, ਹੁਣ ਤੁਹਾਨੂੰ ਲੈਣੀ ਨਹੀਂ ਆਉਂਦੀ ਚੀਜ਼ ਚੂਜ਼। ਬਾਅਦ ਚ ਮੈਂ ਹੱਸ ਪਈ, ਮੈਂ ਕਿਹਾ ਮੈਂ ਪ੍ਰੈਂਕ ਕੀਤਾ। ਤੇ ਬਾਅਦ ਚ ਮੇਰੇ ਦਿਮਾਗ 'ਚ ਇੱਕਦਮ ਆਇਆ, ਮੈਂ ਕਿਹਾ, ਤੇਰੇ ਡੈਡੀ ਨੇ ਉੱਪਰ ਆਉਣਾ, ਆਪਾਂ ਉਹਨਾਂ ਨਾਲ ਪ੍ਰੈਂਕ ਕਰਦੇ ਆ। ਸਕਸੈਸਫੁਲ।
ਕੀ?